ਸਕੈਨ ਕਰਾ ਨਹੀਂ ਸਕਦੇ ਤੁਸੀਂ ਆਪਣੇ?
ਸ਼ਾਮ ਨੂੰ ਆ ਜਾਓ। ਨਹੀਂ ਸਰ, ਨਹੀਂ।
ਹੁਣੇ ਤੁਹਾਡੀ ਫ੍ਰੀ ਕਰਾ ਦਾਂਗੇ, ਸਾਨੂੰ ਕੀ ਦੋਗੇ ਇਹਦੇ ਬਦਲੇ?
ਹਾਂਜੀ, ਤੁਹਾਨੂੰ ਆਸ਼ੀਰਵਾਦ ਦਵਾਂਗਾ ਜੀ।
ਕਸ਼ਮੀਰ ਵੀਡੀਓ ਦੇਖੀ ਬਹਿ ਕੇ ਆਪਣੇ ਬੇਟੇ ਨਾਲ ਕਸ਼ਮੀਰ ਤੋਂ ਆ ਗਏ ਇੱਥੇ ਹੈਲਪ ਲੈਣ ਲਈ। ਕੌਣ ਕਰ ਲੂਗਾ ਇੰਨਾ, ਮੈਨੂੰ ਕੋਈ ਦੱਸੋ ਤਾਂ ਸਹੀ। ਤਾਂ ਲੁਧਿਆਣੇ ਸ਼ਹਿਰ ਦਿਆਂ ਨੂੰ, ਪੰਜਾਬ ਦੇ ਲੋਕਾਂ ਨੂੰ, NRI ਵੀਰਾਂ ਨੂੰ, ਭੈਣਾਂ ਨੂੰ ਬੇਨਤੀ ਹੈ ਕਿ ਪਲੀਜ਼ ਤੁਸੀਂ ਇਹਨਾਂ ਦੀ ਹੈਲਪ ਕਰਨ ਲਈ ਇੱਥੇ ਜ਼ਰੂਰ ਆਓ। ਅੱਛਾ, ਤੁਸੀਂ ਬੇਟੇ ਹੋ ਉਹਨਾਂ ਦੇ?
ਹਾਂਜੀ।
ਹਾਂ, ਕਾਹਦੇ ਲਈ ਆਏ ਹੋ ਇੱਥੇ?
ਸਰ, ਦੌਰੇ, CT scan ਕਰਾਉਣਾ
CT scan.
ਅੱਛਾ, ਕਿੰਨੇ ਕੀ ਕਰਦੇ ਹੋ ਤੁਸੀਂ?
ਸੀ।
ਸਾਡਾ ਜੀ ਸਾਈਕਲਾਂ ਸੁਕਲਾਂ ਦਾ ਤੇ ਮੋਟਰਸਾਈਕਲਾਂ ਦਾ ਪੈਂਚਰਾਂ ਦਾ ਕੰਮ ਹੈ ਜੀ।
ਅੱਛਾ, ਪੈਂਚਰਾਂ ਦਾ ਕੰਮ ਹੈ। ਕੀ ਦਿੱਕਤ ਕੀ ਤੁਹਾਨੂੰ?
ਇਹਨਾਂ ਨੂੰ ਦਿਮਾਗੀ ਪਰੇਸ਼ਾਨੀ।
ਤੁਹਾਨੂੰ ਕੀ ਨਾਮ ਤੁਹਾਡਾ?
ਰਣਜੀਤ ਸਿੰਘ।
ਕਾਹਦੀ ਪਰੇਸ਼ਾਨੀ ਦਿਮਾਗੀ?
ਜੀ, ਦੌਰੇ ਪੈਂਦੇ ਆ ਮਿਰਗੀ।
ਕੋਈ ਟੈਨਸ਼ਨ ਤਾਂ ਨਹੀਂ ਤੈਨੂੰ?
ਨੋ ਟੈਨਸ਼ਨ।
ਕੋਈ ਬੋਝ ਤਾਂ ਨਹੀਂ? ਕੋਈ ਬੋਝ ਨਹੀਂ ਲੈਣਾ ਜ਼ਿੰਦਗੀ ਦਾ। ਇਹ ਤਾਂ ਬਾਪੂ ਜੀ ਕਾਰਡ 2018 ਦਾ।
ਸਰ, ਇਹਦੇ ਅੰਦਰ।
ਇਹ ਤਾਂ 2018 ਦਾ ਕਾਰਡ ਹੈ।
ਇਹਦੇ ਵਿੱਚ ਪਰਚੀਆਂ ਪਈਆਂ ਸੀ ਡੈਡ
ਆਹ ਸੀ।
ਅੱਛਾ, ਕੀ ਕਹਿੰਦਾ ਡਾਕਟਰ, ਕਿੰਨੇ ਦੀ ਸਕੈਨ ਆ?
ਉਹ
ਡਾਕਟਰ ਨੇ ਕਿੰਨੇ ਦੀ ਸਕੈਨ ਦੱਸੀ ਹੈ?
1900 ਰੁਪਏ ਲਿਖਿਆ ਹੋਇਆ ਜੀ।
1900 ਰੁਪਏ ਦੀ?
1900, 1950 ਹਨਾ।
ਹਾਂਜੀ।
ਤੇ ਤੁਹਾਡੇ ਕੋਲ ਹੈ ਨਹੀਂ ਪੈਸੇ?
ਨਹੀਂ ਜੀ, ਸਾਡੇ ਕੋਲ ਪੈਸੇ ਹੁੰਦੇ ਤਾਂ ਅਸੀਂ ਸਵੇਰ ਦੇ ਕਰਾ ਦਿੰਦੇ ਸਰ।
ਵਾਹਿਗੁਰੂ ਵਾਹਿਗੁਰੂ। ਬੈਠੋ ਤੁਸੀਂ ਬੇਟਾ, ਕੁਰਸੀ ਤੇ ਬਾਪੂ ਜੀ ਨੂੰ ਬਿਠਾ ਲਓ, ਮੈਂ ਤੁਹਾਡੀ ਕਰਾਨਾ ਸਕੈਨ ਫ੍ਰੀ।
ਠੀਕ।
ਕਿੱਥੇ ਤੀਰਥ ਲੱਭਦੇ ਹੋ ਯਾਰ? ਇਸ ਤੋਂ ਵੱਡਾ ਤੀਰਥ ਕਿੱਥੇ ਹੋ ਸਕਦਾ ਹੋਰ ਜੇ ਤੁਸੀਂ?
ਸਰ, ਕਾਰਡ ਦਿੱਤਾ ਉਹਨਾਂ ਨੇ।
ਬਸ ਇੱਥੋਂ ਤੁਹਾਡੀ ਸਕੈਨ ਫ੍ਰੀ ਹੋ ਜਾਏਗੀ ਬਾਪੂ ਜੀ।
ਠੀਕ।
ਸਵੇਰੇ ਜਾ ਕੇ ਇੱਥੇ ਸਕੈਨ ਫ੍ਰੀ ਕਰਾ ਲਓ।
ਠੀਕ।
ਤੁਹਾਡੀ 1900 ਰੁਪਏ ਦੀ। ਕਿੰਨੇ ਕਮਾ ਲੈਂਦੇ ਹੋ ਦਿਹਾੜੀ 'ਚ ਵੈਸੇ?
200-300 ਦਾ ਕੰਮ ਹੁੰਦਾ ਜੀ ਸਾਰਾ ਜੀ।
200-300 ਦਾ।
ਹਾਂਜੀ।
ਤੇ ਸਕੈਨ ਡਾਕਟਰ ਨੇ ਕਦੋਂ ਦੀ ਲਿਖੀ ਹੋਈ ਹੈ?
ਇੱਕ ਅੱਜ ਦੀ ਲਿਖਾਈ ਹੈ।
ਅੱਜ ਹੀ ਲਿਖਾਈ ਸਰ।
ਅੱਛਾ, ਤੇ ਤੁਸੀਂ ਇੱਥੇ ਕੀ ਕਰਨ ਆਏ ਹੋ?
ਅਸੀਂ ਤਾਂ ਸਾਨੂੰ ਟੀਮ ਨੂੰ ਮਿਲੇ ਸੀ ਅਸੀਂ ਉੱਥੇ, ਉਹ ਕਹਿੰਦੇ ਵੀ ਸ਼ਾਮ ਨੂੰ ਆ ਜਾਓ।
ਅੱਛਾ, ਸਕੈਨ ਕਰਾ ਨਹੀਂ ਸਕਦੇ ਤੁਸੀਂ ਆਪਣੇ?
ਨਹੀਂ ਸਰ, ਨਹੀਂ।
ਹੁਣੇ ਤੁਹਾਡੀ ਫ੍ਰੀ ਕਰਾ ਦਾਂਗੇ, ਸਾਨੂੰ ਕੀ ਦੋਗੇ ਇਹਦੇ ਬਦਲੇ?
ਹਾਂਜੀ, ਤੁਹਾਨੂੰ ਆਸ਼ੀਰਵਾਦ ਦਵਾਂਗਾ ਜੀ।
ਜੋ ਵਾਹਿਗੁਰੂ ਕਰੇ, ਸੱਚੇ ਪਾਤਸ਼ਾਹ ਹੋਰ ਤਰੱਕੀ
ਵਾਹਿਗੁਰੂ ਸੱਚੇ ਪਾਤਸ਼ਾਹ ਦਾ
ਵਾਹ,
ਬਖਸ਼ੇ ਤੁਹਾਨੂੰ, ਮੇਰਾ ਮਾਲਕ ਤੁਹਾਨੂੰ ਹੋਰ ਤਰੱਕੀ ਦੇਵੇ।
ਮੈਨੂੰ ਨਹੀਂ, ਜਿਹੜੇ ਲੋਕ ਇੱਥੇ ਮਾਇਆ ਦੇਣ ਆਉਂਦੇ ਨੇ ਤੁਹਾਡੇ ਟੈਸਟ ਦੀ, ਜਿਹੜਾ ਬੰਦਾ ਮਾਇਆ ਦੇਗਾ ਉਹਨੂੰ ਤਰੱਕੀ ਦੇਵੇ। ਸਾਡੀ ਤਰੱਕੀ ਤਾਂ ਕਾਹਦੀ, ਉਹ ਜਿਹੜੇ ਲੋਕ ਇੱਥੇ ਆ ਕੇ ਇੰਨੇ ਲੋਕਾਂ ਦੀ ਮਦਦ ਕਰਦੇ ਨੇ, ਉਹਨਾਂ ਵਾਸਤੇ ਦੁਆਵਾਂ ਕਰਿਓ।
ਹਾਂਜੀ।
ਅਸੀਂ ਤਾਂ ਕਹਿੰਦੇ ਹਾਂ ਸੱਚੇ ਪਾਤਸ਼ਾਹ ਸਭ ਦਾ ਭਲਾ ਕਰੇ।
ਸਭ ਦਾ ਭਲਾ ਕਰੇ। ਬੈਠ ਬੈਠ, ਕੋਈ ਗੱਲ, ਬੈਠ ਕਰਾਓ ਬੇਟਾ। ਸਭ ਦਾ ਭਲਾ ਮੰਗਣ ਵਾਲੇ ਅਕਸਰ ਆਪਣੇ ਗਵਾਂਢੀਆਂ ਦੀ ਖੁਸ਼ੀ ਦੇਖ ਕੇ ਰੋ ਪੈਂਦੇ ਨੇ। ਉਹ ਤੁਸੀਂ ਕਹਾਣੀ ਸੁਣੀ ਆ ਨਾ ਕਿ ਇੱਕ ਬੰਦਾ ਪਰਮਾਤਮਾ ਦਾ ਬਹੁਤ ਨਾਮ ਲੈਂਦਾ ਤੇ ਪਰਮਾਤਮਾ ਉਹਨੂੰ ਆਪਣੇ ਕੋਲ ਬੁਲਾ ਲੈਂਦਾ ਤੇ ਉਹ ਕਹਿੰਦਾ ਕਿ ਮੰਗ ਕੀ ਮੰਗਦਾ, ਪਰ ਇੱਕ ਸ਼ਰਤ ਤੇ ਦਊਂਗਾ ਕਿ ਤੇਰਾ ਜੋ ਵੀ ਤੂੰ ਮੰਗੇਗਾ ਉਹਦਾ ਡਬਲ ਤੇਰੇ ਗੁਆਂਢੀ ਨੂੰ ਮਿਲੇਗਾ। ਉਹਨੂੰ ਟੈਨਸ਼ਨ ਪੈ ਜਾਂਦੀ ਹੈ। ਉਹ ਕਹਿੰਦਾ ਚੱਲ ਠੀਕ ਹੈ, ਮੇਰੀ ਇੱਕ ਅੱਖ ਫੋੜ ਦੋ ਕਿ ਗੁਆਂਢੀਆਂ ਦੀ ਵੀ ਦੋ ਫੁੱਟ ਜਾਣਗੀਆਂ। ਤੇ ਉਹ ਕਹਿੰਦਾ ਮੇਰੇ ਘਰ ਦੇ ਅੱਗੇ ਕੂਆ ਖੋਦ ਦੋ, ਘਰ ਦੇ ਨਾਲ ਦੇ ਗੁਆਂਢੀ ਦੇ ਦੋ ਖੋਦ ਜਾਣਗੇ। ਮਤਲਬ ਅੱਜ ਕੱਲ੍ਹ ਲੋਕਾਂ ਨੂੰ ਆਪਣੇ ਦੁੱਖਾਂ ਨਾਲ ਕੁਝ ਲੈਣਾ ਦੇਣਾ ਨਹੀਂ ਕਿ ਆਪ ਉਹਨਾਂ ਦੀ ਘਰੇ ਮਾਂ ਉਹਨਾਂ ਤੋਂ ਸੁਖੀ ਹੈ ਕਿ ਨਹੀਂ, ਉਹਨਾਂ ਦਾ ਬਾਪ ਸੁੱਖ ਦੇ ਸਾਹ ਲੈ ਰਿਹਾ ਕਿ ਨਹੀਂ, ਪਰ ਉਹਨਾਂ ਦਾ ਗਵਾਂਢੀ ਕਿਤੇ ਵਿਚਾਰਾ ਨਵੀਂ ਗੱਡੀ ਲਿਆਵੇ ਨਾ, ਦੰਦਲ ਪੈ ਜਾਂਦੇ ਨੇ ਉਹਨਾਂ ਨੂੰ। ਪਰ ਚਲੋ ਆ ਤੁਸੀਂ, ਮੈਂ ਹਮੇਸ਼ਾ ਇਸ ਜਗ੍ਹਾ ਨੂੰ ਆਪਣਾ ਤੀਰਥ ਕਹਿਣਾ ਤੇ ਇਹ ਐਗਜ਼ਾਮਪਲ ਹੈ ਸਿੱਧੀ। ਤੁਸੀਂ ਦੇਖ ਸਕਦੇ ਹੋ ਸਾਡਾ ਤੀਰਥ ਕਿਉਂ ਹੈ, ਕਿਉਂਕਿ ਇੱਥੇ ਕੋਈ ਧਰਮ ਨਹੀਂ ਦੇਖਿਆ ਜਾਂਦਾ, ਕੋਈ ਜਾਤ ਨਹੀਂ ਦੇਖੀ ਜਾਂਦੀ, ਹਰ ਤਰ੍ਹਾਂ ਦਾ, ਹਰ ਧਰਮ ਦਾ ਮਰੀਜ਼ ਇੱਥੇ ਮਦਦ ਲੈਣ ਲਈ ਆਉਂਦਾ। ਆਪਾਂ ਸਾਰੇ ਮਰੀਜ਼ਾਂ ਨਾਲ ਗੱਲਬਾਤ ਵੀ ਕਰਾਂਗੇ। ਤੁਸੀਂ ਬੈਠ ਜਾਓ ਪਲੀਜ਼ ਸਾਰੇ। ਤੁਸੀਂ ਕਾਹਦੇ ਲਈ ਆਏ ਹੋ?
ਬੈਠ ਜਾਓ। ਪੇਸ਼ੈਂਟ ਤੁਹਾਡਾ ਕੋਈ? ਅੱਛਾ, ਵੈਸੇ ਹੀ ਆਏ ਹੋ? ਓਕੇ ਓਕੇ, ਦੇਖ ਲਓ, ਦੇਖ ਲਓ, ਦੇਖ ਲਓ। ਆਪ ਬੈਠ ਜਾਈਏ ਪਲੀਜ਼। ਆਪ ਕਿਉਂ ਆਏ ਹੋ? ਤੁਹਾਡਾ ਕੀ ਹੈ ਜੀ?
ਭਾਜੀ, ਸਾਡੇ ਨਾ ਭਾਜੀ ਦਾ ਐਕਸੀਡੈਂਟ ਹੋ ਗਿਆ ਜੀ ਕੱਲ੍ਹ ਜੀ।
ਕਿੱਥੇ ਐਡਮਿਟ ਆਓ?
ਐਡਮਿਟ ਅਰੋੜਾ ਹਸਪੀਟਲ ਹੈ ਜੀ, ਆ ਰਹੀ ਹੈ ਜੀ।
ਤੁਹਾਡੀ ਵਾਰੀ ਆ ਗਈ ਕਿ ਨਹੀਂ? ਬੈਠੋ, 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 ਕੁਰਸੀ ਲੈ ਲਓ, ਖੜੇ ਨਾ ਹੋਵੋ, ਬੈਠੋ। ਤੁਸੀਂ ਕਾਹਦੇ ਲਈ ਆਏ ਹੋ ਮਾਤਾ ਜੀ?
ਮੇਰੀ ਬੇਟੀ ਨੂੰ ਲੈ ਕੇ ਆਵਾਂਗੇ ਜੀ ਤੁਹਾਡੇ ਕੋਲ।
ਅੱਛਾ, ਮਰੀਜ਼ ਹੈ ਤੁਹਾਡਾ? ਕੀ ਹੋਇਆ ਉਹਨਾਂ ਨੂੰ?
ਹਾਂ, ਉਹਦੇ ਸਿਰ ਦਰਦ ਰਹਿੰਦਾ ਤੇ ਦੌਰਾ ਜਿਹਾ ਪੈਂਦਾ, ਤੁਤਲੀ ਤੁਤਲੀ ਬੋਲਦਾ।
ਤੁਸੀਂ ਟੀਮ ਨੂੰ ਮਿਲਿਆ ਹਜੇ ਕਿ ਨਹੀਂ?
ਨਹੀਂ ਮਿਲੇ ਜੀ।
ਚਲੋ ਮਿਲ ਲਓ ਇੱਕ ਵਾਰੀ, ਫਿਰ ਜਾਇਓ, ਠੀਕ ਹੈ? ਗੱਲਬਾਤ ਕਰ ਲਿਓ ਸਾਰੀ। ਤੁਸੀਂ ਕਿਉਂ ਆਏ ਹੋ ਜੀ?
ਸਾਡੇ ਜੀ ਗਲੇ 'ਚ ਕੈਂਸਰ ਹੈ।
ਦੇਖੋ, ਆਹ ਧੀ ਵਿਚਾਰੀ ਬੜੇ ਕਰਮਾਂ ਵਾਲੀ ਹੈ, ਮੈਂ ਬੜਾ ਇਹਨੂੰ ਚੰਗਾ ਸਮਝਦਾ ਕਿ ਆਪਣੇ ਪਾਪਾ ਨੂੰ ਲੈ ਕੇ ਆਈ ਹੈ। ਫੂਡ ਪਾਈਪ ਦੇ ਵਿੱਚ ਕੈਂਸਰ ਹੈ, ਇਲਾਜ ਕਰਾਉਣ ਜੋਗੇ ਕੋਈ ਪੈਸੇ ਨਹੀਂ ਹੈਗੇ। ਤੁਸੀਂ ਕਾਹਦੇ ਲਈ ਆਏ ਹੋ ਜੀ?
ਮੇਰੇ ਪਤੀ ਦੇ ਨਾਲ ਉਹ ਹੱਡੀ ਟੁੱਟੀ ਹੋਈ ਆ।
ਕੀ ਹੋਇਆ ਤੁਹਾਡੇ ਹਸਬੰਡ ਨੂੰ? ਹੱਡੀ ਟੁੱਟੀ ਹੋਈ ਹਸਬੰਡ ਵਾਸਤੇ। ਤੁਸੀਂ ਮਾਤਾ ਜੀ ਕਾਹਦੇ ਲਈ ਆਏ ਹੋ?
ਤੁਹਾਨੂੰ ਤਾਂ ਪਤਾ ਮੇਰੇ ਪੈਰ ਖਰਾਬ ਆ।
ਮਾਤਾ ਜੀ ਦੇ ਪੈਰ ਖਰਾਬ ਨੇ, ਉਹਦੇ ਵਾਸਤੇ ਮਾਤਾ ਜੀ ਇਕੱਲੇ ਹੀ ਆਏ ਹੋਏ ਨੇ। ਤੁਸੀਂ ਕਿਉਂ ਆਏ ਹੋ ਜੀ?
ਮੇਰੇ ਪਿੱਤੇ 'ਚ ਪੱਥਰੀ ਆ, ਇਸ ਕਰਕੇ ਇਲਾਜ ਕਰਾਉਣ।
ਪੀਤੇ 'ਚ ਪੱਥਰੀ ਹੈ ਤਾਂ ਆਏ ਹੋਏ ਨੇ। ਇਹ ਬਾਈ ਜੀ ਜਿਹੜੇ ਬਾਪੂ ਜੀ ਨੇ ਸਾਡੇ ਕੋਲ, ਇਹ ਸਪੈਸ਼ਲ ਕਸ਼ਮੀਰ ਤੋਂ ਆਏ ਹੋਏ ਨੇ। ਕਸ਼ਮੀਰ ਵੀਡੀਓ ਦੇਖੀ ਬਹਿ ਕੇ ਤੇ ਆਪਣਾ ਬੇਟਾ ਇਹਨਾਂ ਦਾ ਜਿਹੜਾ ਉਹ ਬੈਠਾ ਵਿਚਾਰਾ, ਆਪਣੇ ਬੇਟੇ ਨਾਲ ਕਸ਼ਮੀਰ ਤੋਂ ਆ ਗਏ ਇੱਥੇ ਹੈਲਪ ਲੈਣ ਲਈ। ਔਰ ਮੈਂ ਹਮੇਸ਼ਾ ਹੀ ਤੁਹਾਨੂੰ ਵੀਡੀਓ ਰਾਹੀਂ ਇਹ ਮਹਿਸੂਸ ਕਰਾਉਣ ਦੀ ਕੋਸ਼ਿਸ਼ ਕਰਦਾ ਹੁੰਨਾ ਕਿ ਭਾਈ ਇਹਨਾਂ ਦੇ ਦੁੱਖ ਦਰਦ ਮਹਿਸੂਸ ਕਰੋ, ਇਹਨਾਂ ਦੇ ਦੁੱਖ ਨੇ ਜਿਹੜੇ। ਪਿੱਛੇ ਆ ਜਾਓ ਬਾਈ। ਇੰਨੇ ਮਰੀਜ਼, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਇੰਨੇ ਮਰੀਜ਼ ਨੇ ਇੱਥੇ ਜਿਹੜੇ ਸਾਡੇ ਕੋਲ ਇੱਥੇ ਹੈਲਪ ਲੈਣ ਲਈ ਆਏ ਹੋਏ ਨੇ। ਤੇ ਆ ਜਿਹੜਾ ਮਰੀਜ਼ ਇੱਥੇ, ਕੀ ਦਿੱਕਤ ਹੈ ਇਹਨਾਂ ਨੂੰ, ਕਦ ਲਈ ਆਏ ਨੇ?
ਸਿਰ ਤੇ ਸੱਟ ਲੱਗੀ, ਐਕਸੀਡੈਂਟ।
ਅੱਛਾ, ਇਹ ਕਿੱਥੇ ਮਰੀਜ਼ ਹੁਣ? ਅੰਮ੍ਰਿਤਸਰ ਤੋਂ ਆ ਗਏ ਜੀ ਸਪੈਸ਼ਲ ਇੱਥੇ?
ਆ ਮੇਰੇ ਦੋ ਬੇਟੀਆਂ ਨੇ।
ਵਾਹਿਗੁਰੂ। ਮਰੀਜ਼ ਕਿੱਥੇ ਐਡਮਿਟ ਆ ਹੁਣ?
ਅੰਮ੍ਰਿਤਸਰ ਹੀ।
ਅੱਛਾ, ਅੰਮ੍ਰਿਤਸਰ ਹੀ ਨੇ। ਕਿਹੜੇ ਹਸਪੀਟਲ?
ਸਰ, 10 ਦਿਨ ਮੈਂ ਉੱਥੇ ਉਹਨਾਂ ਦੀ ਕੇਅਰ ਕਰ ਚੁੱਕੀ ਹਾਂ। ਨਿਆਣੇ ਮੈਂ ਛੱਡ ਕੇ ਉਹਨਾਂ ਦੀ ਕੇਅਰ ਕਰ ਰਹੀ ਹਾਂ।
ਕੀ ਕਹਿੰਦੇ ਡਾਕਟਰ ਹੁਣ?
ਡਾਕਟਰ ਕਹਿੰਦੇ ਸਾਡੇ ਕੋਲ ਕੋਈ ਇਲਾਜ ਨਹੀਂ ਹੈਗਾ ਇਹਦਾ ਬੇਸ਼ੱਕ।
ਕੀ ਕੋਮਾ 'ਚ ਨੇ ਇਹ?
ਨਹੀਂ ਨਹੀਂ, ਸਾਰੀ ਸੁਰਤ ਆ ਸਰ।
ਅੱਛਾ, ਇੱਥੇ ਕਾਹਦੇ ਲਈ ਆਏ ਹੋ ਤੁਸੀਂ?
ਮੈਂ ਤੁਹਾਡੇ ਕੋਲ ਰਿਕੁਐਸਟ ਹੀ ਹੈ ਕਿ ਉਹਨਾਂ ਦਾ ਕੀ ਵਧੀਆ ਹਸਪੀਟਲ।
ਕਰਾਓ ਇਹਨਾਂ ਦਾ ਇਲਾਜ ਕਰਾਓ, ਜੋ ਵੀ ਕਰਾਓ, ਕਰਾਓ, ਕਰਾਓ। ਦੇਖੋ, ਦੋ ਬੇਟੀਆਂ ਬੜੀ ਉਮੀਦ ਨਾਲ ਇੱਥੇ ਹੈਲਪ ਲੈਣ ਵਾਸਤੇ ਆਏ ਹੋਏ ਨੇ। ਤੇ ਇੱਥੇ ਜਿੰਨੇ ਵੀ ਮਰੀਜ਼ ਤੁਸੀਂ ਦੇਖ ਰਹੇ ਹੋ ਬੈਠੇ, ਮੈਂ ਇਹੀ ਰਿਕੁਐਸਟ ਕਰਨਾ ਚਾਹੁੰਦਾ ਕਿ ਭਾਈ ਵੀਡੀਓ ਨੂੰ ਲਾਈਕ ਕਰਿਆ ਕਰੋ। ਤੁਹਾਡਾ ਇੱਕ ਲਾਈਕ ਬਟਨ ਨੱਪਣ ਨਾਲ ਕੁਝ ਨਹੀਂ ਜਾਂਦਾ, ਪਰ ਕਿਸੇ ਦੀ ਹੈਲਪ ਹੋ ਸਕਦੀ ਬਹੁਤ ਜ਼ਿਆਦਾ। ਤੇ ਜਿੰਨਾ ਹੋ ਸਕੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਵਾਇਰਲ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਲੋਕਾਂ ਦਾ ਭਲਾ ਹੋਵੇ। ਬੜੀ ਦੁਨੀਆ ਇੱਥੇ ਦੁਖੀ ਹੈ ਵਿਚਾਰੀ। ਔਰ ਧੰਨ ਹੈ ਇਹ Ek Zaria ਟੀਮ। ਇਹਨਾਂ ਵਰਗਾ ਤਾਂ ਨਹੀਂ ਕੋਈ ਬਣ ਸਕਦਾ, ਕੋਈ ਜੰਮ ਵੀ ਨਹੀਂ ਸਕਦਾ ਇਹਨਾਂ ਵਰਗਾ। Ek Zaria ਫਾਊਂਡੇਸ਼ਨ ਦੀ ਜੁੱਤੀ ਦੇ ਪੈਰਾਂ 'ਚ ਨਹੁੰ ਵਰਗਾ ਵੀ ਨਹੀਂ ਕੋਈ ਬਣ ਸਕਦਾ ਕਿ ਬਾਈ ਜੀ ਰੋਜ਼ ਇੱਥੇ ਆ ਕੇ ਬੈਠਦੇ ਨੇ ਬਿਨ ਨਾਗਾ 365 ਦਿਨ, ਪੂਜਣ ਯੋਗ ਨੇ, ਪੂਜਣ ਯੋਗ। ਇਹਨਾਂ ਨੂੰ ਇਹਨਾਂ ਦੀ ਘਰ 'ਚ ਜੇ ਤਸਵੀਰ ਲਾ ਕੇ ਪੂਜਿਆ ਵੀ ਜਾਵੇ ਨਾ, ਮੈਨੂੰ ਲੱਗਦਾ ਉਹ ਵੀ ਸ਼ਾਇਦ ਘੱਟ ਗੱਲ ਹੈ, ਕਿਉਂਕਿ ਅੱਜ ਕੱਲ ਕਿਸੇ ਕੋਲ ਆਪਣੇ ਮਾਪੇ ਵਾਸਤੇ ਸਮਾਂ ਨਹੀਂ ਹੈਗਾ। ਤੁਹਾਡੇ ਘਰ 'ਚ ਇੱਕ ਮਰੀਜ਼ ਹਸਪੀਟਲ ਐਡਮਿਟ ਹੋ ਜਾਵੇ ਨਾ, ਤੁਹਾਡੇ ਕੋਲ ਪਤਾ ਕਰਨ ਜਾਣ ਦਾ ਸਮਾਂ ਨਹੀਂ ਹੁੰਦਾ। ਤੇ ਤੁਸੀਂ ਸੋਚੋ ਇੱਥੇ ਰੋਜ਼ 50-100 ਮਰੀਜ਼ਾਂ ਨੂੰ ਡੀਲ ਕਰਨਾ ਹੈ, ਉਹਨਾਂ ਨੂੰ ਮਿਲਣਾ ਹੈ, ਉਹਨਾਂ ਨੂੰ ਗਾਈਡ ਕਰਨਾ ਹੈ। ਉਹ ਧੰਨ ਨੇ ਇਹ ਬੰਦੇ ਯਾਰ, ਇਹ ਧੰਨ ਨੇ, ਪਤਾ ਨਹੀਂ ਕਿਸ ਮਿੱਟੀ ਦੇ ਬਣੇ ਨੇ। ਇਹਨਾਂ ਦੇ ਤਾਂ ਪੈਰ ਧੋ ਧੋ ਪੀਵੋ, ਇਹਨਾਂ ਦੀ ਪੂਜਾ ਕਰੋ, ਉਹ ਵੀ ਘੱਟ ਹੈ।
ਕੌਣ ਕਰ ਲੂਗਾ ਇੰਨਾ? ਮੈਨੂੰ ਕੋਈ ਦੱਸੋ ਤਾਂ ਸਹੀ ਕਿ Ek Zaria ਫਾਊਂਡੇਸ਼ਨ ਆ, ਸਾਰੀ ਟੀਮ ਬੈਠੀ ਸਾਡੀ, ਮੈਂ ਇਕੱਲਾ ਨਹੀਂ ਆ, ਪੂਰੀ ਟੀਮ ਰੋਜ਼ ਇੱਥੇ ਆਉਂਦੀ ਹੈ, ਲੋਕਾਂ ਦੇ ਦੁੱਖ ਸੁਣਦੀ ਹੈ, ਮਰੀਜ਼ ਠੀਕ ਹੋ ਕੇ ਆਪਣੇ ਘਰ ਚਲੇ ਜਾਂਦੇ ਨੇ, ਪਰ ਇਹ ਫਿਰ ਵੀ ਇੱਥੇ ਬੈਠੀ ਹੈ। ਇਹਨਾਂ ਵਰਗਾ ਕੌਣ ਬਣ ਜਾਏਗਾ? ਸਾਡੇ ਕੋਲ ਡੋਨਰ ਵੀ ਆਏ ਹੋਏ ਨੇ। ਸਾਡੇ ਕੋਲ ਨੈਨਾ ਜੀ ਸਪੈਸ਼ਲ ਰਿਸ਼ੀਕੇਸ਼ ਤੋਂ, ਸੌਰੀ, ਦੇਹਰਾਦੂਨ ਤੋਂ आए ना। आप यहाँ पर बैठ के ये NGO का देख रहे हो कि आप फीडबैक दोगे, आप कुछ अपना लाइव एक्सपीरियंस, क्योंकि ये वीडियो लाइव चल रही है, तो आप अपना एक्सपीरियंस जरूर शेयर करो।
आप बहुत अच्छा काम कर रहे हैं, मैं बस यही बोलना चाहती हूँ।
Thank you.
बस यही।
बस क्या एक्सपीरियंस है यहाँ पर बैठ के?
यहाँ बैठ के मतलब मेरे को ना काफ़ी सारी चीज़ें मतलब याद आ रही है, जो मतलब खुद के साथ हुआ है, फैमिली में हुआ है ना, वो सारी चीज़ें यहाँ देखने के लिए मिल रही है अभी।
आप स्पेशल क्यों आए?
आज मेरा बर्थडे।
ओ, हैप्पी बर्थडे जी, बहुत बहुत मुबारकबाद आपको।
जी, तो बर्थडे नहीं है मेरा, क्योंकि अभी 2 महीने पहले मेरे कज़न की डेथ हुई है रोड एक्सीडेंट में, तो मेरा यही था कि मैं जाऊंगी donation.
Thank you so much, आप आए हैं, ਪਲੀਜ਼ ਬੈਠੀਏ। ਔਰ ਦੇਖੋ ਕਿੰਨੀ ਦੂਰੋਂ ਦੇਹਰਾਦੂਨ ਤੋਂ ਇੱਥੇ ਆ ਗਏ ਨੇ ਹੈਲਪ ਕਰਨ ਦੇ ਲਈ। ਸਾਡੇ ਵਾਲੇ ਲੁਧਿਆਣੇ ਪੰਜਾਬ ਵਾਲੇ ਹੋ ਕੇ ਦਿੱਕਤਾਂ ਕੱਢਦੇ ਰਹਿੰਦੇ ਨੇ ਸਾਡੇ ਦੇ ਵਿੱਚ, ਪਰ ਇੱਥੇ ਆ ਕੇ ਰਾਜੀ ਨਹੀਂ ਹੈਗੇ। ਮੈਂ ਬੇਨਤੀ ਕਰਨਾ ਚਾਹੁੰਦਾ ਵੱਡੇ ਸੋਸ਼ਲ ਮੀਡੀਆ ਬੁੱਧੀਜੀਵਾਂ ਨੂੰ, ਮੰਜਾ ਵਿਦਵਾਨਾਂ ਨੂੰ, ਟਾਈਮ ਸਮਾਂ ਕੱਢ ਕੇ ਕਿਸੇ ਦਿਨ ਆਓ, ਬੈਠੀਏ ਆਪਾਂ ਆਹਮਣੇ ਸਾਹਮਣੇ ਦੋ ਭਰਾ। ਮਾਡਲ ਟਾਊਨ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਕੋਲ ਸ਼ਾਮੀ 7 ਤੋਂ 9। ਲੋਕ ਬਹੁਤ ਦੁਖੀ ਨੇ, ਆਪਣੀਆਂ ਉਮੀਦਾਂ ਲੈ ਕੇ ਇੱਥੇ ਸਾਡੇ ਕੋਲ ਰੋਜ਼ ਆਉਂਦੇ ਨੇ ਔਰ ਇਹਨਾਂ ਦੀ ਹੈਲਪ ਕਰਨ ਵਾਸਤੇ ਜਿੰਨੇ ਡੋਨਰ ਚਾਹੀਦੇ ਨੇ ਓਨੇ ਨਹੀਂ ਹੈਗੇ। ਤਾਂ ਲੁਧਿਆਣੇ ਸ਼ਹਿਰ ਦਿਆਂ ਨੂੰ, ਪੰਜਾਬ ਦੇ ਲੋਕਾਂ ਨੂੰ, NRI ਵੀਰਾਂ ਨੂੰ, ਭੈਣਾਂ ਨੂੰ ਬੇਨਤੀ ਹੈ ਕਿ ਪਲੀਜ਼ ਤੁਸੀਂ ਇਹਨਾਂ ਦੀ ਹੈਲਪ ਕਰਨ ਲਈ ਇੱਥੇ ਜ਼ਰੂਰ ਆਓ। ਆਪਣਾ ਤਿਲ ਫੁੱਲ, ਜਿੰਨੀ ਵੀ ਤੁਹਾਡੀ ਮਾਇਆ ਦੀ ਸੇਵਾ ਇੱਥੇ ਜ਼ਰੂਰ ਲੈ ਕੇ ਆਓ, ਕਿਉਂਕਿ ਲੋਕ ਬਹੁਤ ਦੁਖੀ ਨੇ, ਆਪਣੀ ਆਪਣੀ ਪ੍ਰੋਬਲਮਸ ਲੈ ਕੇ ਇੱਥੇ ਆਉਂਦੇ ਨੇ। ਹਰ ਇੱਕ ਬੰਦਾ ਉਮੀਦ ਨਾਲ ਆਉਂਦਾ ਔਰ ਹਰ ਬੰਦੇ ਦੀ ਹੈਲਪ ਜਿਹੜੀ ਉਹ ਫਾਈਨੈਂਸ਼ੀਅਲੀ ਹੋ ਸਕਦੀ ਹੈ ਤੇ ਤੁਸੀਂ ਕਰ ਸਕਦੇ। ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਸ਼ੇਅਰ ਕਰਕੇ ਵੀ ਆਪਣਾ ਯੋਗਦਾਨ ਜ਼ਰੂਰ ਪਾਇਓ।